ਤੁਸੀਂ ਦੇਖ ਰਹੇ ਹੋ GURLABH TV. GURLABH TV ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਗੱਲ ਕਰਦੇ ਹਾਂ ਰੋਪੜ ਪੁਲਿਸ ਨੂੰ, ਜਿੱਥੇ ਕੱਲ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਨਾਲ ਬੜੀ ਵੱਡੀ ਸਫਲਤਾ ਮਿਲੀ ਸੀਗੀ, ਪਰ ਅੱਜ ਉਹ ਸਫਲਤਾ ਨਿਰਾਸ਼ਾ ਦੇ ਵਿੱਚ ਬਦਲ ਗਈ, ਜਦੋਂ ਅੱਜ ਬਾਅਦ ਦੁਪਹਿਰ ਰੋਪੜ ਰੇਂਜ ਦੇ DIG ਸਰਦਾਰ ਹਰਚਰਨ ਸਿੰਘ ਭੁੱਲਰ ਨੂੰ CBI ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਏਡੇ ਵੱਡੇ ਪੱਧਰ ਤੇ ਵੱਡੇ ਪੱਧਰ ਦੇ ਅਫਸਰ ਨੂੰ ਗ੍ਰਿਫਤਾਰ ਕਰਨ ਨਾਲ ਇੱਕ ਵਾਰੀ ਪੰਜਾਬ ਦੇ ਵਿੱਚ ਸਨਸਨੀ ਫੈਲ ਗਈ ਹੈ, ਕਿਉਂਕਿ ਸਰਕਾਰ ਦਾ ਜ਼ੀਰੋ ਟੋਲਰੈਂਸ ਦਾ ਪ੍ਰੋਗਰਾਮ ਵੀ ਚੱਲ ਰਿਹਾ ਹੈ। ਜੇ ਐਡੇ ਵੱਡੇ ਪੱਧਰ ਤੇ ਰਿਸ਼ਵਤ ਦਾ ਮਾਮਲਾ ਸਾਹਮਣੇ ਆਇਆ ਹੋਵੇ ਤਾਂ ਸਰਕਾਰ ਦੀ ਇਸ ਦੇ ਵਿੱਚ ਖਿੱਲੀ ਜ਼ਰੂਰ ਉੜੀ ਹੈ ਔਰ ਸਰਕਾਰ ਦੀ ਬਦਨਾਮੀ ਜ਼ਰੂਰ ਹੋਈ ਹੈ, ਸਰਕਾਰ ਦੇ ਨਾਲ ਪੁਲਿਸ ਦੀ ਬਦਨਾਮੀ ਵੀ ਜ਼ਰੂਰ ਹੋਈ ਹੈ। ਦੇਖਦੇ ਹਾਂ ਇਸ ਕੇਸ ਨੂੰ, ਇਸ ਕੇਸ ਦੇ ਵਿੱਚ ਅਗਲੀ ਪਰਤ ਪਰਤ ਦਰ ਪਰਤ ਕਿਵੇਂ ਖੁੱਲ ਰਹੀ ਹੈ। CBI ਦੇ ਹਲੇ ਚੰਡੀਗੜ੍ਹ ਦੇ ਵਿੱਚ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ, ਸੋ ਇਸ ਆਪਰੇਸ਼ਨ ਤੋਂ ਬਾਅਦ ਹੀ ਸਾਰੇ ਮਸਲੇ ਦਾ ਪਤਾ ਲੱਗੇਗਾ ਕਿ ਇਹ ਮਸਲਾ ਕੀ ਸੀ। ਧੰਨਵਾਦ।